ਥਾਂ ਥਾਂ ਤੇ ਬਦਨਾਮੀ ਹੁੰਦੀ ਆ।
ਚੌਪਈ ਅਬ ਮੈਂ ਆਪਣੀ ਕਥਾ ਬਖਾਨੋ,
ਹੁਣ ਸਤਿਗੁਰੂ ਜੀ ਕਹਿੰਦੇ ਜਿਵੇਂ ਅਸੀਂ ਮਾਤ ਲੋਕ ਵਿੱਚ ਆਏ ਹਾਂ, ਸੁਣੋ ਪਿੱਛੇ ਇੰਨਾ ਕੁ ਤਾਂ ਸੁਣਾਇਆ, ਇਹ ਪਤਾ ਲੱਗ ਜਾਵੇ ਕਲਗੀਧਰ ਸੱਚੇ ਪਾਤਸ਼ਾਹ ਜੀ ਕਿਵੇਂ ਦਸਵੇਂ ਸਰੂਪ ਵਿੱਚ ਪ੍ਰਗਟ ਹੋਏ ਹਨ।
ਅਬ ਮੈਂ ਆਪਣੀ ਕਥਾ ਬਖਾਨੋ।
ਹੁਣ ਭਾਈ ਮੈਂ ਆਪਣੀ ਕਥਾ ਕਹਿੰਦਾ, ਸਤਿਗੁਰੂ ਜੀ ਕਹਿੰਦੇ ਕਹਿ ਕੇ ਦੱਸਦਿਆਂ ਸੁਣੋ ਇਕਾਗਰਤਾ ਨਾਲ।
ਸਾਧਕ ਤੇ ਬਿਦ ਮੋਹਿ ਆਨੋ,
ਜਿਸ ਤਰ੍ਹਾਂ ਤਪੱਸਿਆ ਕਰਦਾ ਹਨ ਸਾਨੂੰ ਬੁਲਾਇਆ,
ਹੇਮਕੁੰਡ ਪਰਬਤ ਹੈ ਜਹਾਂ,
ਜਿੱਥੇ ਭਾਈ ਹੇਮਕੁੰਡ ਬਰਫ਼ ਦਾ ਬਰਫ਼ ਦਾ ਪਹਾੜ ਹੈ,
ਸਪਤ ਸ੍ਰਿੰਗ ਸੋਭਤ ਹੈ ਤਹਾਂ,
ਸੱਤ ਸੱਤ ਸਰੰਗ ਟਿੱਲੇ ਸੋਭਨੀਕਨ ਚੋਟੀਆਂ ਹਨ ਜਿੱਥੇ
ਸਪਤ ਸ੍ਰਿੰਗ ਤਹ ਨਾਮ ਕਹਾਵਾ,
ਉਹ ਸੱਤ ਸਰੰਗਾ ਚੋਟੀਆਂ ਵਾਲਾ ਟਿੱਲਿਆਂ ਵਾਲਾ ਪਹਾੜ ਕਹਾਉਂਦਾ ਹੈ। ਦਰਸ਼ਨ ਕੀਤੇ ਜਿਹਨਾਂ ਸੰਗਤਾਂ ਨੇ ਉਹਨਾਂ ਨੂੰ ਪਤਾ ਹੈ।
ਪੰਡ ਰਾਜੇ ਜੋਗ ਕਮਾਵਾ,
ਜਿਹੜਾ ਪੰਡੂ ਰਾਜਾ ਸੀ ਉਹਨੇ ਵੀ ਕਹਿੰਦੇ ਉੱਥੇ ਜੋ ਕਮਾਇਆ ਹੈ ਹੇਮਕੁੰਡ ਤੇ।
ਤਹਿ ਹਮ ਅਧਿਕ ਤਪਸਿਆ ਸਾਧੀ,
ਮਹਾਰਾਜ ਕਹਿੰਦੇ ਉੱਥੇ ਅਸੀਂ ਭਾਈ ਬਹੁਤ ਤਪੱਸਿਆ ਸਾਧਨਾ ਕੀਤੀ ਹੈ। ਕਈ ਅੱਜ ਦੇ ਲੋਕ ਮੰਨਦੇ ਨਹੀਂ, Singh ਹੋ ਕੇ ਵੀ ਬੇਮੁਖ ਹੋਏ ਬੈਠੇ ਆ।
ਮਹਾਕਾਲ ਕਾਲ ਕਾ ਅਰਾਧੀ।
ਜਿਹੜਾ ਮਹਾਕਾਲ ਹੈ, ਕਾਲ ਦਾ ਵੀ ਕਾਲ ਕਰਨ ਵਾਲਾ ਹੈ, ਉਹਦਾ ਦਾ ਅਰਾਧੀ, ਉਹਦੇ ਆਰਾਧਨਾ ਅਰਾਧੀ ਹੋ ਕੇ ਆਰਾਧਨਾ ਕੀਤੀ ਹੈ। ਤੇ ਕਈ ਇਹ ਪੰਕਤੀ ਪੜ੍ਹਦੇ ਆ, ਕਹਿੰਦੇ ਮਹਾਕਾਲ ਕਾਲ ਕਾ ਅਰਾਧੀ, ਕਹਿੰਦੇ ਕਿ ਮਹਾਕਾਲ ਨੂੰ ਛੱਡ ਕੇ ਕਾਲਕਾ ਨੂੰ ਆਰਾਧਨਾ ਕੀਤਾ। ਉਹ ਕਾਲਕਾ ਨੂੰ ਤਾਂ ਸਿੱਖ ਨਹੀਂ ਆਰਾਧਦਾ, ਗੁਰੂ ਕਿੱਥੋਂ ਆਰਾਧ ਲਵੇਗਾ? ਹੱਥ ਜੋੜ ਕੇ ਤਾਂ ਦੇਵੀ ਨਾਮਦੇਵ ਦੇ ਪੈਰਾਂ ਤੇ ਮੱਥੇ ਟੇਕਦੀ ਫਿਰਦੀ ਹੈ। ਭਗਤ ਕਰਨ ਤੁਮ ਜੋ ਕਹੀਆ ਕਾਲ ਭਵਾਨੀ, ਮੁਕਤੀ ਮੁਕਤੀ ਦਰਿਆ ਕਾ ਛਪਾਨੀ। ਇਸ ਵਾਸਤੇ ਦੇਵੀ ਦੇਵਤਿਆਂ ਨੂੰ ਸਿੱਖ ਨਹੀਂ ਕਦੇ ਵੀ ਮੰਨਦਾ, ਨਾ ਭੂਤਾਂ ਪ੍ਰੇਤਾਂ ਨੂੰ ਕਦੇ ਮੰਨਦਾ। ਸਿੱਖ ਤਾਂ ਛਿੱਤਰ ਨਾਲ ਕੁੱਟ ਕੇ ਭਗਤ ਤੇ ਖੂਹ ਲਵਾ ਲੈਂਦਾ ਰਾਤੇ ਰਾਤੀ। ਇਸ ਵਾਸਤੇ ਗੁਰੂ ਕਿੱਥੇ ਮੰਨਦਾ? ਹਾਂ, ਮਹਾਕਾਲ ਕਾਲ ਕਾ ਆਰਾਧੀ, ਮਹਾਕਾਲ ਜੋ ਪਰਮੇਸ਼ਰ ਹੈ, ਜੋ ਕਾਲ ਦਾ ਵੀ ਕਾਲ ਕਰਨ ਵਾਲਾ ਹੈ, ਉਹਦੇ ਸਰੂਪ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਤਾਂ ਉਹਦੇ ਆਰਾਧੀ ਹੈ ਭਾਈ ਮਹਾਕਾਲ ਦੇ।
ਇਹ ਬਿਧ ਕਰਤ ਤਪਸਿਆ ਭਇਓ,
ਇਹ ਤਰੀਕੇ ਦੇ ਨਾਲ ਤਪੱਸਿਆ ਕਰਦੇ ਆ।
ਵੈਸੇ ਏਕ ਰੂਪ ਹੋਏ ਗਇਓ।
ਅੱਗੇ ਦੋ ਰੂਪ ਸੀ, ਸਰਗੁਣ ਤੇ ਨਿਰਗੁਣ ਵਿੱਚ ਏਕਤਾ ਪ੍ਰਾਪਤ ਹੋ ਗਈ। ਨਿਰਗੁਣ ਆਪ ਸਰਗੁਣ ਭੀ ਹੋਈ, ਕਲਾ ਧਾਰਨ ਸਗਲੀ ਮੋਹੀ।
ਮਹਾਦੇਵ ਅਚੁਤ ਕਹਿਵਾਇਓ,
ਮਹਾਦੇਵ ਕਹਿੰਦਾ ਮੈਂ ਹੀ ਅਗੜ ਸਰੂਪ ਹੈ, ਮੈਂ ਕਿਤੇ ਆਉਣ ਜਾਣ ਵਾਲਾ ਨਹੀਂ। ਤੇ ਪਤਾ ਉਦੋਂ ਲੱਗੇ ਛਾਲਾਂ ਲੱਗੀਆਂ ਤੇਰੀਆਂ, ਇਹ ਵੀ ਆਪਣੇ ਆਪ ਨੂੰ ਅਗੜ ਮੰਨ ਬੈਠਾ।
ਜਿਸਨੇ ਆਪ ਹੀ ਕੋ ਠਹਿਰਾਇਓ।
ਵਿਸ਼ਨੂੰ ਆਪਣੇ ਆਪ ਨੂੰ ਮੰਨ ਬੈਠਾ ਕਿ ਮੈਂ ਹੀ ਵੱਡਾ ਹਾਂ।
ਬ੍ਰਹਮਾ ਪਾਰ ਬ੍ਰਹਮ ਬਖਾਨਾ,
ਤੇ ਬ੍ਰਹਮਾ ਕਹੇਗਾ ਮੈਂ ਪਰ ਪਾਰ ਬ੍ਰਹਮ ਪਾਪਾ ਪੁੰਨਾਂ ਤੋਂ ਪਰੇ, ਜਿਹਨੇ ਲੜਕੀ ਤੋਂ ਰੋਹਣੀ ਨਾਵੇਂ ਪੁੱਤਰ ਪੈਦਾ ਕਰ ਲਿਆ, ਆਪਣੇ ਆਪ ਨੂੰ ਜੱਦੀ ਕਹਾਉਂਦਾ।
ਸਭ ਕੋ ਪ੍ਰਭੂ ਨ ਕਿਨਹੂ ਜਾਣਾ।
ਪ੍ਰਭ ਭੱਬਾ ਮੁਕਤ ਠੀਕ।
ਪ੍ਰਭ ਸਭ ਕੋ ਪ੍ਰਭੂ ਨ ਕਿਨਹੂ ਜਾਣਾ,
ਪ੍ਰਭ ਜੋ ਰਾਖਕ ਪਰਮੇਸ਼ਰ ਆ, ਉਹ ਸੁੱਧ ਭੂਮਾ ਰੂਪ ਬ੍ਰਹਮ ਨੂੰ ਕਿਸੇ ਨੇ ਨਹੀਂ ਜਾਣਿਆ।
ਸਭ ਸਾਖੀ ਪ੍ਰਭ ਐਟ ਬਨਾਏ,
ਉਦੋਂ ਸਾਖੀ ਗਵਾਹ ਜਿਹੜੇ ਅਸੀਂ ਅੱਠ ਬਣਾ ਦਿੱਤੇ, ਉਹਨਾਂ ਦੀ ਗਿਣਤੀ ਵੀ ਕੁਝ ਕੁ ਦੱਸਦੇ ਅੱਗੇ।
ਸਾਖ ਨਿਮਿਤ ਦੇ ਤੇ ਠਹਿਰਾਏ।
ਸਾਖ ਸਾਖੀ ਗਵਾਹੀ ਦੇਣ ਦੇ ਵਾਸਤੇ
ਤੇ ਕਹਿ ਕਰੋ ਹਮਾਰੀ ਪੂਜਾ।
ਉਹ ਉੱਥੇ ਆਪੋ ਆਪਣੀ ਪੂਜਾ ਵਿੱਚ ਹੀ ਲੱਗ ਗਏ। ਕੋਈ ਕਹਿੰਦਾ ਮੈਂ ਵੱਡਾ, ਕੋਈ ਕਹਿੰਦਾ ਮੈਂ ਵੱਡਾ, ਮੇਰੀ ਪੂਜਾ ਕਰੋ।
ਹਮ ਬਿਨ ਠਾਕੁਰ ਅਵਰ ਨ ਦੂਜਾ।
ਸਾਡੇ ਬਿਨਾਂ ਕਹਿੰਦੇ ਠਾਕੁਰ ਉੱਪਰ ਪਾਲਣਾ ਤੇ ਲੈਤਾ ਕਰਨ ਵਾਲਾ ਹੋਰ ਕੋਈ ਨਹੀਂ।
ਪਰਮ ਤਤ ਕੋ ਜਿਨ ਨਾ ਪਛਾਨਾ,
ਪਰਮ ਤੱਤ ਜੋ ਵੱਡਾ ਪਰਮੇਸ਼ਰ ਆ, ਉਹਨੂੰ ਕਿਸੇ ਨੇ ਨਹੀਂ ਜਾਣਿਆ।
ਤਿਨੀ ਸੁਰਤ ਨਹੀਂ ਕੋ ਮਾਨਾ।
ਜਿਨ੍ਹਾਂ ਨੇ ਪਰਮੇਸ਼ਰ ਨੂੰ ਨਹੀਂ ਜਾਣਿਆ, ਉਹਨਾਂ ਨੇ ਇਹਨਾਂ ਨੂੰ ਠਾਕੁਰ ਮੰਨ ਲਿਆ। ਕੌਣ ਕੌਣ ਉਹ?
ਕੇਤੇ ਸੂਰ ਚੰਦ ਕਉ ਮਨ,
ਕਈ ਤਾਂ ਸੂਰਜ ਨੂੰ ਪਾਣੀ ਦੇਈ ਜਾਂਦੇ ਆ, ਕਈ ਚੰਦਰਮਾ ਵੱਲ ਨੂੰ ਤੰਦ ਜੇ ਤੋੜੀ ਜਾਂਦੇ ਆ,
ਅਗਨ ਹੋਤਰ ਕਈ ਪਰਮਨ।
ਤੇ ਕਈ ਅਗਨਹੋਤਰੀ ਕਰੀ ਜਾਂਦੇ ਆ, ਅਗਨ ਦਾ ਹਵਨ ਕਰਦੇ ਆ, ਘਿਓ ਦੇ ਪੀਪੇ ਵਿੱਚ ਪਾ ਕੇ ਸਾੜੀ ਜਾਂਦੇ। ਕਈ ਪੁਜਾਰੀਆਂ ਨੂੰ ਸੁਭਾਅ ਬਣ ਗਿਆ, ਇਹ ਤੀਹ ਤੀਹ ਪੀਪੇ ਲੱਕੜਾਂ ਵਿੱਚੋਂ ਫੜੇ ਜਾਂਦੇ, ਜਿਵੇਂ ਹਜ਼ੂਰ ਸਾਹਿਬ ਫੜੇ ਗਏ ਪਿੱਛੇ ਜੇ।
ਕਿਨਹੂ ਪ੍ਰਭ ਪਾਹਨ ਪਹਿਚਾਨਾ।
ਤੇ ਕਈ ਪੱਥਰ ਨੂੰ ਕਹਿੰਦੇ ਸਾਡਾ ਠਾਕੁਰ ਹੈ, ਪਰਮੇਸ਼ਰ ਦੇ ਪਿਆਰੇ ਨੇ ਤੇਰਾ ਖੰਡਨ ਕਰ ਦਿੱਤਾ, ਵਾਹਿਗੁਰੂ ਨੇ ਵੀ ਕੀਤਾ। ਇਹ ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਰੇ ਜਾਈ ਜਾਏ। ਜੋ ਮਹਾਰਾਜ ਨੇ ਬਚਨ ਕਹੇ, ਪਾਥਰ ਕੋ ਜੋ ਕਹਤੇ ਦੇਵਤਾ ਕਿਸੇ ਵਿਅਰਥਾ ਹੋਵੇ ਸੇਵ, ਇਹ ਤਾਲ ਕੇ ਬਚਨ ਕਹੇ ਹਨ। ਕਈ ਪੱਥਰ ਨੂੰ ਪਰਮੇਸ਼ਰ ਮੰਨੀ ਬੈਠੇ ਹਨ।
ਪੇੜ ਪਾਦ ਆਪਨ ਤੇ ਜਲੇ,
ਹਾਂ, ਜਿਹੜਾ ਭਾਈ ਪੇੜ ਮੁੱਢ ਹੁੰਦਾ ਨਾ, ਦਰਖਤ ਹੁੰਦਾ ਹੈ, ਉਹ ਪੱਤ ਝੜਦੀ ਰੁੱਤ ਆ ਜਾਂਦੀ, ਪੱਤਰੇ ਝੜ ਜਾਂਦੇ ਆ ਤੇ ਫਿਰ ਖਹਿ ਕੇ ਅੱਗ ਲੱਗਦੀ ਹੈ, ਪੱਤਰਿਆਂ ਦੀ ਅੱਗ ਨਾਲ ਹੀ ਸੜ ਜਾਂਦਾ ਹੈ। ਪੇੜ ਸੀਗਾ ਪੇੜ ਪਾਤ, ਪੇੜ ਜਿਹੜਾ ਦਰਖਤ ਉਹ ਆਪਣੇ ਪੱਤਰਿਆਂ ਦੇ ਨਾਲ ਹੀ ਜਲ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਹੰਕਾਰੀ ਲੋਕ ਹੈ, ਉਹ ਆਪਣੇ ਸਾਧਨ ਰੂਪੀ ਪੱਤਰਿਆਂ ਦੇ ਹੰਕਾਰ ਦੀ ਅੱਗ ਨਾਲ ਹੀ ਸੜ ਗਏ।
ਸਭ ਕੈ ਪੰਥ ਨ ਕੋ ਚੱਲੈ।
ਹਰੀ ਪਰਮੇਸ਼ਰ ਦੇ ਰਾਸਤੇ ਕੋਈ ਨਹੀਂ ਚੱਲਦਾ।
ਜਿਨ ਜਿਨ ਤਨੁਕ ਸਿੱਧ ਕੋ ਪਾਇਓ,
ਜੇ ਕਿਸੇ ਨੇ ਰੱਤੀ ਰੱਤੀ ਮਾਤਰ ਕੋਈ ਸਿੱਧੀ ਤਾਕਤ ਪਾ ਵੀ ਲਈ, ਕਰਾਮਾਤ ਕਿਸੇ ਨੂੰ ਭਾਗਾਂ ਦਾ ਸਲਕਾ ਮਿਲ ਵੀ ਗਈ, ਉਹਨਾਂ ਨੇ ਆਪੋ ਆਪਣਾ ਰਾਹ ਚਲਾ ਲਿਆ।
ਤਿਨ ਤਨ ਆਪਣਾ ਰਾਹੋ ਚਲਾਇਓ।
ਕਿਸੇ ਦਾ ਕੰਨ ਦੁਖਾ ਦਿੱਤਾ, ਕਿਸੇ ਦਾ ਹਟਾ ਦਿੱਤਾ, ਕੋਈ ਵੱਡੀ ਸ਼ਕਤੀ ਨਹੀਂ। ਇਹ ਬਹੁਤ ਸੂਖਮ ਸ਼ਕਤੀਆਂ, ਇਹਨਾਂ ਵਿੱਚ ਨਹੀਂ ਪੈਣਾ ਚਾਹੀਦਾ Singh ਨੂੰ।
ਪਰਮੇਸ਼ਰ ਨਹਿ ਕਿਨਹੂ ਪਹਿਚਾਨਾ।
ਵਾਹਿਗੁਰੂ ਪਰਮੇਸ਼ਰ ਨੂੰ ਕਿਸੇ ਨੇ ਨਹੀਂ ਜਾਣਿਆ।
ਮਾਮੋਚਾਰ ਤੇ ਭਏ ਦੀਵਾਨਾ।
ਸਾਰੇ ਕਹਿੰਦੇ ਮੈਂ ਹੀ ਗੁਰੂ ਹਾਂ, ਇਸ ਤਰ੍ਹਾਂ ਕਹਿ ਕੇ ਕਮਲੇ ਹੀ ਹੋ ਗਏ।
ਪਰਮ ਤਤ ਕਿਨਹੂ ਨਾ ਪਛਾਨਾ।
ਪਰਮ ਤੱਤ ਪਰਮੇਸ਼ਰ ਨੂੰ ਨਹੀਂ ਜਾਣਿਆ ਸੁਨਾਤ ਨੂੰ ਕਿਸੇ ਨੇ,
ਆਪ ਆਪ ਹੀ ਸਰ ਭੀਤਰ ਉਰ ਜਾਨਾ।
ਆਪੋ ਆਪਣੇ ਵਿੱਚ ਹੀ ਉਲਝ ਗਏ।
ਤਬ ਜੇ ਜੇ ਰਿਖ ਰਾਜ ਬਨਾਏ,
ਫਿਰ ਜਿਹੜੇ ਇਹ ਰਾਖ ਰਿਖੀ ਰਾਜੇ ਬਣਾਏ ਸੀ ਵੱਡੇ ਵੱਡੇ,
ਤਿਨ ਪੁਨ ਆਪਨ ਸਿਮਰਤ ਚਲਾਏ।
ਉਹਨਾਂ ਨੇ ਸਿਮਰਤੀਆਂ ਅੱਗੇ ਸਤਾਈ ਬਣਾ ਦਿੱਤੀਆਂ। ਰਿਖੀਆਂ ਨੇ ਕਿਹੜਾ ਘੱਟ ਕੀਤੀ ਹੈ।
ਜੇ ਸਿਮਰਤ ਕੇ ਭਏ ਅਨੁਰਾਗੀ,
ਜਿਹੜੇ ਭਾਈ ਸਿਮਰਨੀਆਂ ਇਹ ਸਿਮਰਤੀਆਂ ਦੇ ਅਨੁਰਾਗੀ ਪ੍ਰੇਮੀ ਹੋਏ,
ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗ।
ਉਹਨਾਂ ਨੇ ਵਾਹਿਗੁਰੂ ਦੀ ਪ੍ਰਾਪਤੀ ਜਿਹੜੀ ਕਿਰਿਆ ਸੀ ਉਹ ਤਿਆਗ ਦਿੱਤੀ, ਸਿਮਰਤੀਆਂ ਵਿੱਚ ਹੀ ਪੈ ਗਏ। ਵਿਸ਼ੇਸ਼ ਨੇ ਵੱਖਰੀ ਬਣਾਤੀ, ਜਾਗਵਲਕ ਨੇ ਵੱਖਰੀ ਬਣਾਤੀ, ਮੰਨੂ ਦੀ ਵੱਖਰੀ ਬਣਾ ਬਣ ਗਈ।
ਕੋਈ ਕਹਿੰਦੀ ਗਿਆਨ ਦਾ ਕਥਨ ਕਰੀ ਜਾਂਦੀ ਹੈ, ਕੋਈ ਕਰਮ ਕਾਂਡ ਦਾ ਕਥਨ ਕਰਦੀ ਹੈ, ਕੋਈ ਕਹਿੰਦੀ ਜਵਾੜੇ ਨਾਲ ਦਾਤਣ ਪਾੜੋ, ਕੋਈ ਕਹਿੰਦੇ ਲਘੂ ਸ਼ੰਕਾ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਕਰੋ। ਅਨੇਕ ਪ੍ਰਕਾਰ ਦਾ ਪਖੰਡ ਪੈਦਾ ਕਰ ਦਿੱਤਾ ਇਹਨਾਂ ਨੇ।
ਜੇ ਸਿਮਰੰਤ ਕੇ ਭਏ ਅਨੁਰਾਗੀ,
ਜਿਹੜੇ ਇਹਨਾਂ ਤੇ ਅਨੁਰਾਗੀ ਪ੍ਰੇਮੀ ਹੋਏ,
ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ।
ਇਹਨਾਂ ਨੇ ਪਰਮੇਸ਼ਰ ਦੀ ਪ੍ਰਾਪਤੀ ਦੀ ਕਿਰਿਆ ਛੱਡ ਦਿੱਤੀ
ਜਿਨ ਮਨ ਹਰ ਚਰਨ ਠਹਿਰਾਇਓ,
ਤੇ ਜਿਨ੍ਹਾਂ ਨੇ ਹਰੀ ਦੇ ਚਰਨਾਂ ਵਿੱਚ ਮਨ ਸਥਿਤ ਕਰ ਲਿਆ,
ਸੋ ਸਿਮਰਤ ਕੇ ਰਾਹ ਨ ਆਇਓ।
ਉਹ ਸਿਮਰਤੀਆਂ ਦੇ ਰਾਹ ਨਹੀਂ ਚੱਲੇ, ਇੱਕ ਵਾਹਿਗੁਰੂ ਦੇ ਰਸਤੇ ਚੱਲ ਪਏ।
ਬ੍ਰਹਮਚਾਰ ਹੀ ਵੇਦ ਬਨਾਏ,
ਬਾਰ੍ਹਵੇਂ ਨੇ ਚਾਰ ਵੇਦ ਬਣਾ ਦਿੱਤੇ, ਕਹਿੰਦੇ ਕਲਯੁੱਗ ਵਿੱਚ ਸਰਵਣ ਬਣਾਇਆ।
ਸਰਬ ਲੋਕ ਤੇ ਕਰਮ ਚਲਾਏ।
ਸਾਰਿਆਂ ਲੋਕਾਂ ਨੂੰ ਵੇਦਾਂ ਦੇ ਕਰਮ ਕਾਂਡ ਵਿੱਚ ਹੀ ਲਾ ਦਿੱਤਾ।
ਜਿਨ ਕੀ ਲਿਵ ਹਰ ਚਰਨ ਲਾਗੀ,
ਜਿਨ੍ਹਾਂ ਦੀ ਹਰੀ ਪਰਮੇਸ਼ਰ ਦਾ ਚਰਨ ਵਿੱਚ ਲਿਵ ਜੁੜ ਗਈ,
ਤੇ ਵੇਦਨ ਤੇ ਭਏ ਤਿਆਗੀ।
ਉਹ ਵੇਦਾਂ ਦਾ ਤਿਆਗ ਕਰ ਦਿੱਤਾ। ਉਹਨਾਂ ਨੇ ਕਹਿ ਦਿੱਤਾ ਕਿ ਵੇਦ ਕਤੇਬ ਇਫਰਤਾ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ, ਕਹਿ ਦਿੱਤਾ ਉਹਨਾਂ ਨੇ।
ਜਿਨ ਮਤ ਵੇਦ ਕਤੇ ਗੁਣ ਤਿਆਗੀ,
ਜਿਨ੍ਹਾਂ ਨੇ ਵੇਦਾਂ ਤੇ ਕਿਤੇਬਾਂ ਦੀ ਮੱਤ ਛੱਡ ਦਿੱਤੀ ਸਿੱਖਿਆ, ਉਹ ਪਰਮੇਸ਼ਰ ਦੇ ਪ੍ਰੇਮੀ ਹੋ ਗਏ।
ਪਾਰ ਬ੍ਰਹਮ ਕੇ ਭਏ ਅਨੁਰਾਗੀ। ਜਿਨ ਕੇ ਗੂੜ ਮਤ ਜੇ ਚਲਹੀ,
ਜਿਹੜੇ ਭਾਈ ਇਹਨਾਂ ਦੇ ਗੂੜ ਮਤ ਗੁਪਤ ਰਸਤੇ ਪਰਮੇਸ਼ਰ ਦੇ ਚੱਲ ਪਏ,
ਭਾਤ ਅਨੇਕ ਦੁਖਨ ਸੋ ਦਲਹੀ।
ਉਹ ਅਨੇਕ ਪ੍ਰਕਾਰ ਦੇ ਦੁੱਖਾਂ ਨੂੰ ਦਲ ਦਿੰਦੇ ਹਨ।
ਜੇ ਜੇ ਸਹਿਤ ਜਾਤਨ ਸੁੰਦੇ ਸੁੰਦੇ,
ਸੰਦੇਹ ਜੇ ਜੇ ਸਹਿਤ ਜਾਤਨ ਸੰਦੇਹ, ਸੰਦੇਹ ਜਤ ਨਾਮ ਤਾਰਨ ਦਾ, ਸਹਿਤ ਨਾਮ ਨਾਲ ਦਾ। ਜਿਹੜੇ ਪ੍ਰੇਮ ਦੇ ਸਹਿਤ ਹੋ ਕੇ ਪਰਮੇਸ਼ਰ ਦੀ ਤਾੜਨਾ ਨੂੰ ਝੱਲਦੇ ਸਹਾਰਦੇ ਹਨ,
ਪ੍ਰਭ ਕੋ ਸੰਗ ਨ ਛਾੜਤ ਨੇਹ।
ਉਹ ਪਰਮੇਸ਼ਰ ਦੇ ਸਾਥ ਦਾ ਪਿਆਰ ਨਹੀਂ ਕਦੇ ਛੱਡਦੇ। ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਭਾਵੇਂ ਭਾਈ ਮੱਝ ਦੀ ਤਰ੍ਹਾਂ ਸਾਰਾ ਕੁਝ ਹੀ ਵਿਕ ਜਾਵੇ, ਉਹ ਪਰਮੇਸ਼ਰ ਦੀ ਤਾੜਨਾ ਨੂੰ ਕਦੇ ਗੁੱਸੇ ਦੇ ਸਹਿਤ ਹੋ ਕੇ ਛੱਡਦੇ ਨਹੀਂ, ਪ੍ਰੇਮ ਕਰਦੇ ਹਨ।
ਤੇ ਤੇ ਪਰਮਪੁਰੀ ਕਹੇ ਜਾਹੀ,
ਉਹ ਪਰਮੇਸ਼ਰ ਦੀ ਕੁੜੀ ਸੱਚਖੰਡ ਨੂੰ ਜਾਂਦੇ ਹਨ ਭਾਈ।
ਤਿਨ ਹਰ ਸਿਉ ਅੰਤਰ ਕਿਛ ਨਾਹੀ।
ਉਹਨਾਂ ਵਿੱਚ ਤੇ ਵਾਹਿਗੁਰੂ ਵਿੱਚ ਕੋਈ ਵੀ ਫਰਕ ਨਹੀਂ ਹੈ। ਹਰ ਹਰ ਜਨ ਤੋਂ ਏਕ ਹੈ, ਵਿਚਾਰ ਕਿਛ ਨਾਹੀ।
ਜੇ ਜੇ ਜੀ ਜਾਤਨ ਤੇ ਡਰੇ।
ਤੇ ਜਿਹੜੇ ਭਾਈ ਤਾੜਨਾ ਤੋਂ ਡਰਦੇ ਆ, ਕਿਤੇ ਸਤਿਗੁਰੂ ਚਰਖੜੀ ਤੇ ਨਾ ਚੜਾ ਦੇਣ, ਕਿ ਸੀਨ ਨਾ ਤਲੀ ਤੇ ਰੱਖਣਾ ਪਵੇ, ਕਦੇ ਗੁਰੂ ਦੇ ਸਾਹਮਣੇ ਖੜੋ ਕੇ ਹੁਕਮਨਾਮਾ ਦੀ ਉਲੰਘਣਾ ਕਰਕੇ ਨਰਕ ਧਾਰੀਆਂ ਨਾਲ ਮਿਲ ਕੇ ਕਿਤੇ ਤਾੜਨਾ ਨਾ।